ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਲਗਭਗ ਅੱਠ ਦਸ ਬੈੜਾਂ ਦਿਖਾਵਾਂਗੇ, ਕੁਝ ਸੂਈਆਂ ਵੀ ਆ, ਕੁਝ ਹੈਗੀਆਂ ਗੱਭਣਾਂ ਐਚ ਐਫ ਬੈੜਾਂ ਗੀਆਂ। ਇਹ ਸਾਰੇ ਸਾਰੇ ਨਗ ਵੀਰ ਦੇ ਹੈਗੇ ਸੇਲ। ਡਿਟੇਲ ਆਪਾਂ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਆਪਣਾ ਖੁਸ਼ਦੀਪ ਸਿੰਘ ਆ ਜੀ, ਪਿੰਡ ਸੈਦੋਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ। ਨਿਹਾਲ ਸਿੰਘ ਵਾਲੇ ਤੋਂ ਵੀ ਸੱਤ ਅੱਠ ਕਿਲੋਮੀਟਰ ਆ ਜੀ ਤੇ ਭਦੌੜ ਤੋਂ ਵੀ ਸੱਤ ਅੱਠ ਕਿਲੋਮੀਟਰ ਆ ਪਿੰਡ ਆਪਣਾ।
ਠੀਕ ਹੈ, ਅਲਕ ਵਾਲੇ ਰਾਹ ਤੇ ਘਰ ਆ ਗਿਆ ਆਪਣਾ ਜਮਾਨ ਪਾਰਕ ਦੇ ਕੋਲੇ।
ਅਲਕੜੇ ਵਾਲੀ ਸੜਕ ਤੇ ਘਰ, ਹਾਂਜੀ।
ਮੋਬਾਈਲ ਨੰਬਰ ਆਪਣਾ ਜੀ?
ਅਹ ਮੇਰਾ ਕੰਟੈਕਟ ਨੰਬਰ ਪਝੱਤਰ ਦੋ ਸੌ ਉਣਹੱਤਰ ਪਝੱਤਰ ਛੇ ਸੌ ਚਾਰ, ਇਸੇ ਤੇ ਹੀ WhatsApp ਆ ਜੀ, ਤੇ ਚੁਰਾਨਵੇਂ ਛੇ ਸੌ ਤੀਹ ਪਚਾਨਵੇਂ ਛੇ ਸੌ ਚਾਰ ਇਹ ਦੂਸਰਾ ਨੰਬਰ ਆ, ਫਾਦਰ ਸਾਹਿਬ ਕੋਲ ਚੱਲਦਾ ਜੀ।
ਠੀਕ ਹੈ, ਚੁਰਾਨਵੇਂ ਛੇ ਸੌ ਤੀਹ ਪਚਾਨਵੇਂ ਛੇ ਸੌ ਚਾਰ।
ਪਚਾਨਵੇਂ ਛੇ ਸੌ ਚਾਰ।
ਠੀਕ ਹੈ, ਅੱਜ ਕਿੰਨੇ ਨਗ ਆਪਣੇ ਕੋਲ ਵਿਕਰੀ ਵਾਲੇ ਹਾਜ਼ਰ ਆ?
ਆਪਣੇ ਕੋਲੇ ਜੀ ਦਸ ਤੋਂ ਬਾਰਾਂ ਗਾਵਾਂ ਜੀ, ਤੇ ਜਾਣੀ ਜਦੋਂ ਆਪਾਂ ਪਹਿਲਾਂ ਗੱਲ ਹੋਈ ਅਠਾਰਾਂ ਵੀਹ ਐਨੀਮਲ ਸੀਗੇ, ਜਾਣੀ ਆਪਣੇ ਕੋਲੇ ਐਚ ਐਫ ਹੀ ਹੁੰਦੀਆਂ ਗਾਵਾਂ ਜ਼ਿਆਦਾਤਰ ਤੇ ਕ੍ਰਾਸ ਬਰੀਡ ਕੋਈ ਗਾਂ ਨਹੀਂ ਹੁੰਦੀ ਜੀ।
ਠੀਕ ਹੈ, ਠੀਕ ਹੈ, ਕ੍ਰਾਸ ਨਹੀਂ ਲੈਂਦੇ।
ਰੇਟ ਆਪਣੇ ਘੱਟ ਤੋਂ ਘੱਟ ਵੀ ਘੱਟ ਤੋਂ ਘੱਟ ਵੀ ਲੱਖ ਰੁਪਈਏ ਤੋਂ ਸ਼ੁਰੂ ਹੁੰਦੇ ਆ, ਨੀਚੇ ਵਾਲੀ ਕੋਈ ਗਾਂ ਨਹੀਂ ਹੁੰਦੀ।
ਠੀਕ ਹੈ,
ਕੋਈ ਆਪਣੇ ਕੋਲੇ ਤੋਕੜ ਗੱਭਣ ਜਾਂ ਕੋਈ ਵੱਛੀ ਨਹੀਂ ਹੁੰਦੀ ਜੀ।
ਠੀਕ ਹੈ, ਲੱਖ ਤੋਂ ਲੈ ਕੇ ਉੱਪਰ ਤੱਕ ਜਾਂਦਾ ਜਾਂਦਾ ਜਿੱਦਾਂ ਦੀ ਚੁਆਇਸ ਆ।
ਹਾਂਜੀ, ਤਾਜੀ ਗਾਂ ਜੀ। ਲੱਖ ਤੋਂ ਮੰਨ ਕੇ ਚੱਲੋ ਢਾਈ ਤਿੰਨ ਲੱਖ ਦੀ ਰੇਂਜ ਤੱਕ ਦੀਆਂ ਵਹਿੜਾਂ ਹੁੰਦੀਆਂ।
ਠੀਕ ਹੈ,
ਮੋਸਟਲੀ ਪਹਿਲਾ ਸੂਆ ਜਾਂ ਦੂਜਾ ਸੂਆ ਵੀ ਚਾਰ ਦੰਦ ਛੇ ਦੰਦ ਵਹਿੜ ਮਿਲੂ।
ਠੀਕ ਹੈ, ਦੰਦਾਂ ਦੇ ਵਿੱਚ ਵੱਛੀ ਮਿਲੂਗੀ ਤੇ ਜਦ ਮਰਜ਼ੀ ਵੀਰ ਆਵੇ, ਹਰ ਵਕਤ ਗਾਵਾਂ ਹੁੰਦੀਆਂ।
ਹਾਂਜੀ, ਜਦੋਂ ਮਰਜੀ ਜਦੋਂ ਮਰਜੀ।
ਠੀਕ ਹੈ, ਪਹਿਲਾ ਨੰਬਰ ਆਪਾਂ ਸਟਾਰਟਿੰਗ ਜਿਹੜੀ ਵੱਛੀ ਦੇਖੀ ਜਾਂਦੇ, ਕਿਹੜਾ ਸੂਆ ਸੂ ਰਹੀ ਆ?
ਇਹ ਜੀ ਪਹਿਲਾ ਸੂਆ ਵਹਿੜ, ਦੋ ਦੰਦ ਕੰਪਲੀਟ ਆ ਜੀ।
ਠੀਕ ਹੈ, ਠੀਕ ਹੈ,
ਇਹ ਮੰਨ ਕੇ ਚੱਲੋ ਉੱਪਰ ਵੀ ਤਿੰਨ ਪਹਿਲਣਾ ਚਾਰ ਖੜੀਆਂ, ਇੱਧਰ ਸੂਈਆਂ 'ਚ ਵੀ ਚਾਰ ਪਹਿਲਣਾ ਗਈਆਂ, ਦੋ ਦੂਜਣਾ ਜੀ।
ਠੀਕ ਹੈ, ਠੀਕ ਹੈ,
ਤੇ ਇਹ ਚੌਕ ਦੇ ਦੰਦ ਵੱਛੀ ਕੱਢਦੀ ਹੈ ਜੀ, ਤੇ ਇਹਦਾ ਇੱਕ ਹਫਤਾ ਪੈਂਡਿੰਗ ਆ, ਜਾਨੀ ਆਪਣੇ ਘਰੇ ਇਹ ਹਫਤਾ ਪ੍ਰੋਪਰ ਹੀ ਕੱਢ ਸਕਦੀ ਹੈ ਵਹਿੜ।
ਠੀਕ ਹੈ, ਠੀਕ ਹੈ,
ਬਾਕੀ ਬੈਕ ਸਾਈਡ ਤੋਂ ਅਡਰ ਦੀ ਚੌੜਾਈ, ਫਲੈਟ ਸਟਰੇਟ ਸਰੀਰ ਦੀ ਆ ਤੇ ਲੈਂਥ ਲੂੰਥ ਬਹੁਤ ਆ। ਬਾਕੀ ਆਪਾਂ ਤੋੜ ਕੇ ਦਿਖਾ ਦਿੰਦੇ ਆ, ਜਿੰਨੀ ਵੀ ਆਪਾਂ ਕਹਿ ਦਈਏ ਉਨੀ ਇੱਕ ਤਰ੍ਹਾਂ ਦੀ ਐਕਸਟਰਾ ਆਰਡੀਨਰੀ ਚੀਜ਼ ਆ ਜੀ ਇਹ।
ਠੀਕ ਹੈ। ਪਹਿਲੇ ਸੂਏ ਆਪਾਂ ਗੈਸ ਕਿੰਨਾ ਲਾ ਸਕਦੇ ਦੁੱਧ ਵਾਲੇ ਦੇ ਤੋਂ?
ਬਾਈ ਜੇ ਸਰਦੀ ਹੁੰਦੀ ਤਾਂ ਮੰਨ ਕੇ ਚੱਲੋ ਪੰਤਾਲੀ ਪਲੱਸ ਇਹ ਪੀਕ ਟੱਚ ਕਰਦੀ ਸੌਖਾ ਹੀ।
ਠੀਕ ਹੈ,
ਹੁਣ ਵੀ ਜਿੱਦਾਂ ਗਰਮੀ ਨੂੰ ਆਪਾਂ ਮੱਦੇ ਨਜ਼ਰ ਰੱਖਦੇ ਹੋਏ ਚੱਲ ਗਏ, ਇਹ ਚਾਲੀ ਕਿਲੋ ਦੁੱਧ ਬੜਾ ਸੌਖਾ ਪਾ ਦੂਗੀ। ਜਿਵੇਂ ਆਪਾਂ ਬੋਲ ਕੇ ਕਹਿ ਦਿੰਦੇ ਨਾ ਵੀ ਛੇ ਫੁੱਟ ਹਾਈਟ ਦੀ ਵੱਛੀ, ਐਡੀ ਵੱਡੀ ਵੱਛੀ ਆ ਗਈ।
ਠੀਕ ਹੈ, ਠੀਕ ਹੈ,
ਇੱਥੋਂ ਲੈਂਥ ਇਹਦੀ ਦੇਖ ਲਓ, ਗਰਦਨ ਗੁਰਦਨ ਫਲੈਟ ਸਰੀਰ ਦੀ ਆ, ਅਗਾੜੀ ਪਿਛਾੜੀ ਤੇ ਬਾਕੀ ਖੜਨੀ ਖੁੜਨੀ ਬਹੁਤ ਜ਼ਿਆਦਾ ਜ਼ਬਰਦਸਤ ਟੌਪ ਦੀ ਵੱਛੀ ਹੈ ਜੀ।
ਠੀਕ ਹੈ। ਕਹਿੰਦਾ ਆਪਾਂ ਕਿਸੇ ਪਾਸਿਓਂ ਹੱਥ ਧਰਾ ਵੱਛੀ ਹੈ ਨਹੀਂਗੀ, ਹਨਾ?
ਨਹੀਂ ਜੀ, ਬਾਕੀ ਆਪਣੇ ਕੋਲ ਟੋਟਲੀ ਐਨੀਮਲ ਜ਼ਿਆਦਾਤਰ ਫਾਰਮਾਂ 'ਚੋਂ ਹੀ ਪਰਚੇਜ ਹੋ ਕੇ ਆਉਂਦੇ ਆ ਜੀ, ਤੇ ਜੇ ਕੋਈ ਘਰੋਂ ਵੀ ਆਵੇ ਤਾਂ ਉਹ ਵੀ ਚੰਗੇ ਲੈਵਲ ਦੀ ਵੀ ਵੱਛੀ ਆਉਂਦੀ ਹੈ।
ਪਹਿਲਾ ਸੂਆ, ਚਾਰ ਦੰਦ। ਠੀਕ ਹੈ,
ਮੰਨ ਕੇ ਚੱਲੋ ਰਿਕਾਰਡ ਹਰੇਕ ਵੈੜ ਦਾ ਹੁੰਦਾ, ਜੋ ਆਪਾਂ ਨੂੰ ਅੱਗੋਂ ਮਾਲਕਾਂ ਦਾ ਦੱਸਿਆ ਹੁੰਦਾ ਜੀ, ਸਾਰਾ ਉਹ ਡਾਟਾ ਹਰੇਕ ਦਾ ਮਿਲੂਗਾ ਜੀ।
ਠੀਕ ਹੈ, ਠੀਕ ਹੈ। ਇਹਦੇ ਜੀ ਇਹਦਾ ਇਹਦਾ ਆਪਾਂ ਬਾਇਓਡਾਟਾ ਜਿਹੜਾ ਵੀਰ ਸੌਦਾ ਕਰੂ ਉਹਨੂੰ ਸਾਰਾ ਦੱਸਾਂਗੇ ਆਪਾਂ।
ਹਾਂਜੀ, ਟੋਟਲ ਰਿਕਾਰਡ ਸਾਰੀਆਂ ਵੈੜਾਂ ਦੇ ਹੈਗੇ ਆ ਜੀ।
ਠੀਕ ਹੈ, ਤੇ ਅੱਗੇ ਦੋ ਨੰਬਰ ਤੇ ਆ ਗਈ ਬਾਈ ਜੀ।
ਹਾਂਜੀ, ਇਹ ਦੋ ਨੰਬਰ ਤੇ ਵਹਿੜ ਆ ਜਿਹੜੀ, ਇਹ ਵੀ ਦੋ ਦੰਦ ਆ ਜੀ ਵੱਛੀ।
ਠੀਕ ਹੈ।
ਹਾਂਜੀ, ਤੇ ਇਹਦੇ
ਤੇ ਬਾਈ ਜੀ ਮੁੱਲ ਵਾੜੀ ਕਿਵੇਂ ਹੋਣਗੇ ਆਪਣੇ ਜੀ?
ਮੁੱਲ ਵੀਰੇ ਆਏ ਆ, ਗੱਲ ਆਪਾਂ ਵੀਡੀਓ 'ਚ ਵੀ ਦੱਸ ਦਿੰਦੇ ਆ, ਕੋਈ ਹਰਜ ਨਹੀਂਗਾ, ਕਿਉਂਕਿ ਆਪਾਂ ਬਾਅਦ 'ਚ ਫੋਨ ਤੇ ਵੀ ਮੁੱਲ ਤਾਂ ਦੱਸਣੇ ਹੀ ਦੱਸਣੇ ਆ, ਮੁੱਲ ਦੱਸ ਕੇ ਹੀ ਚੀਜ਼ ਵਿਕਦੀ ਆ।
ਠੀਕ ਹੈ।
ਕਿਉਂਕਿ ਜੀ ਹਰ ਇੱਕ ਦਾ ਆਪੋ ਆਪਣਾ ਕੰਮ ਆ ਤੇ ਹਰ ਇੱਕ ਦਾ ਆਪੋ ਆਪਣਾ ਮੰਨ ਕੇ ਚੱਲੋ ਚੀਜ਼ ਦਾ ਮੁੱਲ ਆ ਜੀ। ਆਪਾਂ ਵੀ ਮੁੱਲ ਲਾ ਕੇ ਚੀਜ਼ਾਂ ਪਰਚੇਜ ਕਰਦੇ ਆ।
ਹਾਂਜੀ।
ਵੀ ਆਪਣਾ ਡੇਲੀ ਦਾ ਰੁਟੀਨ ਆ ਵੀ ਦੋ ਚਾਰ ਪੰਜ ਦੋ ਚਾਰ ਪੰਜ ਐਨੀਮਲ ਸੇਲ ਕਰਦੇ ਹੀ ਕਰਦੇ ਆ ਜੀ।
ਠੀਕ ਹੈ, ਆਉਣ ਜਾਣ ਲੱਗਿਆ ਰਹਿੰਦਾ ਹੈਗਾ।
ਹਾਂਜੀ, ਇਹ ਆਏ ਆ ਵੀ ਜੇ ਉਹ ਜੀ ਚੀਜ਼ ਆ ਉਹਦਾ ਉਹੋ ਜਿਹਾ ਮੁੱਲ ਆ ਜੀ, ਤੇ ਥੋੜਾ ਜਿਹਾ ਆਪਣੇ ਕੋਲੇ ਚੰਗੇ ਐਨੀਮਲ ਹੋਣ ਕਰਕੇ ਆਪਣੇ ਕੋਲੇ ਉਸ ਰੇਟ ਦੀਆਂ ਵਹਿੜਾਂ ਹੁੰਦੀਆਂ ਜੀ। ਇਹ ਜਿਹੜੀਆਂ ਦੋਨੇ ਵੱਛੀਆਂ, ਇਹਨਾਂ ਦਾ ਇੱਕ ਪਚਾਸੀ ਪਚਾਸੀ ਹੈ ਜੀ ਮੁੱਲ।
ਠੀਕ ਹੈ, ਪਹਿਲੇ ਨੰਬਰ ਵਾਲੇ ਵੀ ਇੱਕ ਲੱਖ ਪਚਾਸੀ ਹਜ਼ਾਰ ਰੁਪਈਆ ਤੇ ਦੋ ਨੰਬਰ ਵਾਲੇ ਦਾ ਵੀ।
ਹਾਂਜੀ ਹਾਂਜੀ, ਇਹ ਵੱਛੀ ਸਟ੍ਰਾਈਕਰ ਦੀ ਹੈ ਜੀ।
ਠੀਕ ਹੈ, ਸਟ੍ਰਾਈਕਰ ਦੀ ਆਪ ਆ ਗਈ। ਅੱਗੇ ਕਿਹੜਾ ਸੀਮਨ ਲੱਗਿਆ ਇਹਦੇ?
ਹਾਂ, ਇਹਨੂੰ ਵਰਲਡ ਵਾਈਡ ਦਾ ਲੱਗਿਆ ਵਾ ਜੀ, ਆਪਣਾ ਮੌਂਟਰੀਅਲ ਦਾ ਜੀ ਇਸ ਵੱਛੀ ਨੂੰ।
ਠੀਕ ਹੈ।
ਹਾਂਜੀ,
ਤੇ ਇਹ ਆਪਣੀ ਸੂਆ ਕਿਹੜਾ ਸੂਰੀ ਹੈ ਜੀ?
ਪਹਿਲਣ ਆ ਜੀ, ਦੋ ਦੰਦ ਦਾ ਵੱਛੀ ਇਹ।
ਠੀਕ ਹੈ, ਦੋ ਦੰਦ ਹਲੇ ਪਹਿਲਾ ਸੂਆ, ਦੇਖਣ ਨੂੰ ਇਦਾਂ ਸੋ ਹੁੰਦੀ ਹੈ ਕਿਵੇਂ ਦੂਜਾ ਸੂਆ ਹੁੰਦੀ ਹੈਗੀ, ਤੇ ਮੂੰਹੋਂ ਦੋ ਦੰਦ ਕਨਫਰਮ ਆ, ਦੰਦ ਚੈੱਕ ਆਪਣੇ।
ਹਾਂਜੀ, ਹਾਈਟ ਦੰਦ ਚੈੱਕ ਆ ਜੀ।
ਠੀਕ ਹੈ।
ਇਹ ਦੰਦਾਂ ਦੀ, ਥਣਾਂ ਦੀ, ਚਾਹੇ ਕੋਈ ਬੰਦਾ ਅਖੜਾ ਹੌਲੀ ਪੁੱਤ, ਕੋਈ ਗਾਰੰਟੀ ਤੇ ਮੰਗਾ ਲੇ, ਉਹਦਾ ਨਹੀਂ ਕੋਈ ਆਪਣਾ। ਜਿਹੜੀ ਚੀਜ਼ ਦੀ ਆਪਾਂ ਗਾਰੰਟੀ ਦੇਤੀ ਜੀ, ਉਸ ਚੀਜ਼ ਦੀ ਗਾਰੰਟੀ ਹੋਊ।
ਠੀਕ ਹੈ, ਜਿਹੜੀ ਚੀਜ਼ ਕਹਿਤੀ ਤਾਂ ਉਹੀ ਹੋਊਗੀ ਜਮਾ।
ਹਾਂਜੀ, ਆਏ ਨਹੀਂ ਵੀ ਇੱਥੇ ਆ ਕੇ ਚੌਗੀ ਸਿੱਗੀ ਨਿਕਲੂਗੀ।
ਠੀਕ ਹੈ।
ਬਾਕੀ ਹੁਣ ਤੁਸੀਂ ਹਾਈਟ ਦੇਖ ਲਓ ਵੀ ਜਿਹੜੀ ਆਪਾਂ ਪਹਿਲਾਂ ਤੋਰ ਕੇ ਦਿਖਾਈ ਆ, ਉਹਦੇ ਨਾਲੋਂ ਵੀ ਚੰਗੀ ਆ ਵੈੜ। ਬਾਕੀ ਮੇਨ ਮੰਤਵ ਜਿਹੜਾ ਆਪਾਂ ਕਹਿੰਦੇ ਆ ਵੀ ਜਿੱਥੋਂ ਦੁੱਧ ਕੱਢਣਾ, ਪਿੱਠ ਪੁੜੇ ਦੀ ਵੈੜ ਚੌੜੀ ਤੇ ਬਰੀਕ ਹੋਣੀ ਚਾਹੀਦੀ ਆ। ਉਹ ਸਾਰੀਆਂ ਕੁਆਲਟੀਆਂ ਹੀ ਕੱਲੀ ਕੱਲੀ ਵੈੜ ਅੱਗੇ ਅੱਗੇ ਵੀਡੀਓ ਚ ਆਊਗੀ, ਉਹ ਵੀਰਾਂ ਨੂੰ ਦੇਖਣ ਨੂੰ ਮਿਲਣਗੀਆਂ ਵੀ ਹਾਂ ਵਾਕਈ ਚੀਜ਼ਾਂ ਹੈਗੀਆਂ ਇਹ।
ਕਹਿੰਦੇ ਬਾ ਕੁਆਲਿਟੀ ਜਦੋਂ ਬੰਦਾ ਕੋਲੇ ਆ ਕੇ ਦੇਖੂਗਾ ਤਾਂ ਮਨ ਖੁਸ਼ ਹੋਊਗਾ ਬੰਦਾ, ਇਹ ਨਹੀਂ ਗੱਲ।
ਵੀਰ ਜੀ ਗੱਲ ਆਏ ਆ ਬਈ ਹੁਣ ਆਪਣੇ ਤੁਹਾਡੇ ਚੈਨਲ ਤੇ ਵੀਡੀਓ ਪੈਂਦੀਆਂ ਰਹਿਣਗੀਆਂ, ਠੀਕ ਆ। ਹਫਤੇ ਦੀਆਂ ਤਿੰਨ ਚਾਰ ਵੀਡੀਓ ਤੁਹਾਡੇ ਚੈਨਲ ਤੇ ਆਇਆ ਕਰਨਗੀਆਂ। ਉਹਦੇ ਚ ਆਏ ਆ ਵੀ ਆਏ ਨਹੀਂ ਵੀ ਕੱਲਾ ਆਪਾਂ ਪੈਸੇ ਮੰਗ ਲੈਂਦੇ ਤੇ ਆਪਣੇ ਕੋਲੇ ਗਾਈਆਂ ਘਰੇ ਖੜੀਆਂ ਰਹਿੰਦੀਆਂ, ਠੀਕ ਆ।
ਠੀਕ ਹੈ।
ਇਹ ਆਪਣੀਆਂ ਸੇਲ ਹੁੰਦੀਆਂ ਕਿਉਂਕਿ ਆਪਾਂ ਵੀ ਅੱਗੇ ਤੋਂ ਲੈ ਕੇ ਆਉਣੀਆਂ। ਇਹ ਨਹੀਂ ਵੀ ਆਪਾਂ ਵੀਹ ਵੀਹ ਪੰਜਾਹ ਪੰਜਾਹ ਹਜ਼ਾਰ ਫਾਲਤੂ ਮੰਗ ਲਿਆ, ਠੀਕ ਆ ਜੀ, ਕਿਉਂਕਿ ਅਸੀਂ ਵੀ ਕਿਸੇ ਦੇ ਘਰੋਂ ਜਾ ਕੇ ਦੁਬਾਰੇ ਐਨੀਮਲ ਪਰਚੇਜ ਕਰਨੇ।
ਕਿਉਂਕਿ ਅੱਗੇ ਆਪਾਂ ਸਰਕਲ ਵੀ ਘਮਾਉਣੀ ਹੈਗਾ, ਇਹਦਾ ਫਿਰ ਪੇਮੈਂਟ ਰੁਕਣ ਲੱਗ ਜਾਂਦੀ ਹੈ ਹਨਾ।
ਹਾਂਜੀ ਹਾਂਜੀ,
ਠੀਕ ਹੈ। ਤੇ ਇਹ ਤੋਂ ਆਪਾਂ ਦੁੱਧ ਦਾ ਗੈਸ ਕਿੰਨਾ ਕੁ ਲਾ ਸਕਦੇ ਹਾਂ ਪਹਿਲੇ ਸੂਏ?
ਦੁੱਧ ਵੀਰੇ ਇਹ ਮੰਨ ਕੇ ਚੱਲੋ ਵੀ ਬਰੀਡ ਕੁਆਲਿਟੀ 'ਚ ਵੀ ਵੱਛੀ ਜ਼ਿਆਦੇ ਆ ਉਹਦੇ ਨਾਲੋਂ, ਠੀਕ ਆ।
ਹਾਂਜੀ। ਠੀਕ ਹੈ।
ਹਜੇ ਤਾਂ ਇਹਨੇ ਆਰਡਰ ਤਿਆਰ ਕਰਨਾ ਤੇ ਬਹੁਤ ਜ਼ਿਆਦਾ ਚੰਗੀ ਉਮੀਦ ਆ ਮੈਨੂੰ ਇਹ ਗਰਮੀ 'ਚ ਵੀ ਚਾਲੀ ਪਲੱਸ ਸੌਖਾ ਜਿਹਾ ਹੀ ਚੱਲੂ ਜੀ,
ਠੀਕ ਹੈ, ਕਹਿੰਦੇ ਬਾ ਦੋਨੇ ਮਣ ਮਣ ਨੂੰ ਢੱਕਣ ਲਵਾਉਣ ਵਾਲੀਆਂ ਹੈਗੀਆਂ।
ਸੌਖਾ ਜਿਹਾ ਜੀ। ਪਰ ਐਂ ਆ ਵੀ ਜਾਣੀ ਇਹ ਆਪਾਂ ਪੰਦਰਾਂ ਵੀਹ ਦਿਨਾਂ 'ਚ ਆ ਕੇ ਵੀ ਛੱਡ ਦਿੰਨੇ ਆ ਐਡੀਆਂ ਐਡੀਆਂ ਵੱਛੀਆਂ, ਚਾਹੇ ਕੋਈ ਵੀ ਗਾਂ ਵੀਹ ਪੱਚੀ ਦਿਨ ਤੋਂ ਬਾਅਦ ਹੀ ਦੁੱਧ ਨੂੰ ਚੰਗੀ ਤਰ੍ਹਾਂ ਵਧਣਾ ਫਰੈਸ਼ ਹੋ ਕੇ ਸ਼ੁਰੂ ਕਰਦੀ ਹੈ ਜੀ।
ਠੀਕ ਹੈ। ਠੀਕ ਹੈ, ਜਦੋਂ ਪਸ਼ੂ ਸਾਫ਼ ਵਗੈਰਾ ਹੋ ਜਾਏ ਮੈਲੇ ਵਗੈਰਾ ਤੋਂ ਤੇ ਮਹੀਨੇ ਦਾ ਆਪਦਾ ਪੀਕ ਲੈਵਲ ਫੜਦਾ ਜਾ ਕੇ।
ਹਾਂਜੀ ਹਾਂਜੀ, ਮਹੀਨੇ ਤੋਂ ਬਾਅਦ ਇਹ ਫੜਨ ਲੱਗਦੀਆਂ ਜੀ।
ਠੀਕ ਹੈ, ਅੱਗੇ ਤਿੰਨ ਨੰਬਰ ਦੀ ਗੱਲ ਕਰੀਏ ਵੀਰ ਆਪਾਂ ਇਹਦੀ।
ਇਹ ਸੈਕੰਡ ਟਾਈਮਰ ਆ ਜੀ, ਚਾਰ ਦੰਦ ਕੰਪਲੀਟ ਹੈ, ਇੱਕ ਪਾਸੋਂ ਇੱਕ ਛਿੱਗ ਦਾ ਦੰਦ ਕੱਢਿਆ ਜੀ।
ਹਾਂਜੀ। ਠੀਕ ਹੈ।
ਅਠਾਈ ਕਿਲੋ ਪਹਿਲਾਂ ਨੇ ਇਹਨੇ ਦੁੱਧ ਦਿੱਤਾ ਜੀ।
ਠੀਕ ਹੈ।
ਤੇ ਵੇਨਸ ਵਗੈਰਾ ਇਹਦੇ ਵੀ ਤੁਸੀਂ ਦੇਖਿਓ ਦੋਨੇ ਸਾਈਡ ਐਨ ਭਰਮਾਰ ਪੂਰੀ ਆ। ਹਫਤੇ ਦੀ ਵਹਿੜ ਕੱਚੀ ਹੈ ਜੀ, ਮਸ਼ੀਨੀ ਚਵਾਈ ਵਾਲੀ ਤਾਂ ਹੈਗੀ ਹੈਗੀ ਆ, ਮਸ਼ੀਨ ਤੋਂ ਆਈ ਹੈ ਇਹ।
ਠੀਕ ਠੀਕ ਹੈ।
ਤੇ ਹੱਥ ਦੀ ਚਵਾਈ ਵਾਲਾ ਵੀ ਥਣ ਇਹਦਾ ਵਹਿੜ ਦਾ ਇੱਕ ਨੰਬਰ ਆ। ਹਜੇ ਜਾਣੀ ਅਡਰ ਬਹੁਤ ਸੋਹਣਾ ਵੱਛੀ ਨੇ ਤਿਆਰ ਕਰਨਾ। ਅਗਾੜੀ ਅਗੂੜੀ ਦੇਖੋ ਕਿੱਡੀ ਲੰਬੀ ਹੈ ਵੱਛੀ ਦੀ, ਤੇ ਉੱਪਰੋਂ ਪਿੱਠ ਪੁੜੇ ਦੀ ਚੜਾਈ ਇਸ ਚੀਜ਼ ਦੀ ਬਹੁਤ ਸੋਹਣੀ ਹੈ ਇਹਦੀ ਵੀ, ਬੇਨਸ ਬੂਨਸ ਵਗੈਰਾ ਬਹੁਤ ਟੌਪ ਦੀਆਂ। ਬਾਕੀ ਆਪਣੇ ਕੋਲ ਇੱਕ ਚੀਜ਼ ਹੋਰ ਆ ਜੀ, ਜਿੰਨੀਆਂ ਵੀ ਇੱਥੇ ਵਹਿੜਾਂ ਹੋਣਗੀਆਂ ਕਿਸੇ ਦਾ ਵੀ ਕੋਈ ਟੇਢਾ ਵਿੰਗਾ ਥਣ ਨਾ ਹੋਊਗਾ ਜੀ, ਸਟਰੇਟ ਥਣ ਹੋਣਗੇ, ਉੱਪਰੋਂ ਫਲੈਟ ਸਰੀਰ ਹੋਊਗਾ, ਕੋਈ ਢੂਈ ਚੱਕਦੀ ਨਾ ਮਿਲੂ, ਕੋਈ ਸੂ ਵੱਡੀ ਵਾਲੀ ਗਾਂ ਨਾ ਹੋਊ ਜੀ।
ਕਹਿਣ ਦਾ ਭਾਵ ਸਿਲੈਕਟਡ ਪੀਸ ਹੀ ਹੋਊਗਾ। ਹਾਂਜੀ।
ਟੋਟਲ ਆਪਣਾ ਬਰੀਡ ਤੇ ਕੰਮ ਆ ਜੀ। ਆਪਾਂ ਹੁਣ ਚਾਹੇ ਮੰਨ ਕੇ ਚੱਲੋ ਬਰੀਡ ਤੇ ਜਦੋਂ ਆਪਾਂ ਕੰਮ ਕਰ ਰਹੇ ਆ, ਅੱਗੇ ਆਪਾਂ ਤੋਂ ਉਸ ਤਰ੍ਹਾਂ ਦੇ ਫਾਰਮਰ ਬੰਦੇ ਵੀ ਗਾਵਾਂ ਪਰਚੇਜ ਕਰਦੇ ਆ ਜੀ। ਤਕਰੀਬਨ ਪੰਜਾਬ ਦੇ ਹਰੇਕ ਫਾਰਮ 'ਚ ਆਪਣੇ ਕੋਲੋਂ ਗਾਂ ਵੱਛੀ ਕੁਛ ਨਾ ਕੁਛ ਪਹੁੰਚਿਆ ਵਾ ਜੀ, ਚੰਗੇ ਟੌਪ ਦੇ ਵੱਡੇ ਫਾਰਮਾਂ 'ਚ।
ਠੀਕ ਹੈ, ਕਹਿੰਦੇ ਬਾ ਨਾਗ ਜੇ ਆਪਾਂ ਦਸ ਦਿਖਾਵਾਂਗੇ ਤਾਂ ਦਸਾਂ ਦੇ ਵਿੱਚ ਹੀ ਮੰਨ ਕੇ ਚੱਲ ਜਿਹੜਾ ਗਾਹਕ ਵੀਰ ਆਊਗਾ ਉਹਦੇ ਦਸੇ ਦਸੇ ਜੋ ਖਰੀਦਣ ਨੂੰ ਮਨ ਕਰੂਗਾ।
ਹਾਂਜੀ, ਜਿਨ੍ਹਾਂ ਨੇ ਮੰਨ ਕੇ ਚੱਲੋ ਚੰਗੀ ਬਰੀਡ ਤੇ ਕੰਮ ਕਰਨਾ ਨਾ, ਹੁਣ ਅੱਗੇ ਅੱਗੇ ਵੀਡੀਓ 'ਚ ਐਨੀਮਲ ਆਈ ਜਾਣੇ ਆ, ਉਹ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ। ਜਿਵੇਂ ਹੁਣ ਆਹ ਦੋ ਦੰਦ ਵੱਛੀ ਆ ਜੀ, ਇਹਦਾ ਵੀ ਪ੍ਰੋਪਰ ਰਿਕਾਰਡ ਆ, ਬਰੀਡ ਵਾਈਜ਼ ਇਹਦਾ ਵੀ ਕੋਈ ਕੰਪਰੋਮਾਈਜ਼ ਨਹੀਂ।
ਹਾਂਜੀ।
ਅਡਰ ਦੇਖੋ ਇਹਨੇ ਕਿੰਨਾ ਫਿਟਿੰਗ ਵਾਲਾ ਤਿਆਰ ਕਰਨਾ, ਚਾਰੇ ਥਣ ਇਕੁਅਲ ਗੈਪ ਤੇ ਆ ਤੇ ਪੂਰੇ ਸਟਰੇਟ ਆ ਜੀ। ਤੇ ਲੱਤਾਂ ਲੁੱਤਾਂ ਦੀ ਇਹਦੀ ਸਟਰੇਟਨੈਸ ਦੇਖੋ ਕਿੰਨੀ ਵਧੀਆ, ਉੱਪਰੋਂ ਪੁੜੇ ਦੀ ਚੜਾਈ, ਸਾਈਡ ਪੋਜ, ਪੇਟਾ ਪੂਟਾ ਤੇ ਫੇਸ ਦੀ ਕੁਆਲਿਟੀ, ਕਿਸੇ ਪਾਸਿਓਂ ਖੁੰਝੀ ਨਹੀਂ ਵੱਛੀ ਕੋਈ ਵੀ ਵੱਛੀ, ਚਾਹੇ ਫਸਟ ਲੈਕਟੇਸ਼ਨ ਚ ਆ ਚਾਹੇ ਸੈਕੰਡ ਟਾਈਮਰ ਆ ਜੀ।
ਠੀਕ ਹੈ। ਹਾਂਜੀ।
ਬਰੀਡ ਵਾਈਜ਼ ਆਪਣੇ ਐਨੀਮਲ ਦਾ ਕੋਈ ਕੰਪਰੋਮਾਈਜ਼ ਨਾ ਹੋਊਗਾ ਜੀ।
ਠੀਕ ਹੈ, ਕਹਿਣ ਦਾ ਭਾਵ ਕੱਲੀਆਂ ਗੱਲਾਂ ਨਹੀਂ, ਜਿੰਨੇ ਮੰਨ ਕੇ ਚੱਲ ਪੁਆਇੰਟ ਆ ਤਾਂ ਉਹ ਪੁਆਇੰਟ ਪੁਆਇੰਟ ਦੀ ਗੱਲ ਆ।
ਹਾਂਜੀ, ਉਹ ਚੀਜ਼ ਅਗਲੇ ਦੇ ਸਾਹਮਣੇ ਆਹ ਹਾਈਟ ਵੱਡੀ ਛੋਟੀ ਉਹ ਜਾਨਵਰ ਨੂੰ ਰੱਬ ਦੀ ਬਖਸ਼ ਹੈ ਜੀ, ਹੁੰਦੀ ਹੁੰਦੀ ਆ।
ਇਹ ਦੰਦੋਂ ਕਿਵੇਂ ਆ ਗਈ?
ਦੋ ਦੰਦ ਆ ਜੀ, ਦੋ ਦੰਦ ਆ ਜੀ।
ਅੱਛਾ, ਦੋ ਦੰਦ ਦੀ ਆ ਸਾਰੀ। ਸੋ ਫਿਰ ਆਹ ਦੇਖੋ ਯਾਰ, ਜਿਹੜਾ ਇਹ ਆਪਾਂ ਪ੍ਰਿੰਟ ਖੁਸ਼ਦੀਪ ਦੇਖੀ ਜਾਂਦੇ, ਬਹੁਤ ਘੱਟ ਦੇਖਣ ਨੂੰ ਮਿਲਦਾ ਪ੍ਰਿੰਟ ਇਹ।
ਵੀਰ ਜੀ ਆਪਾਂ ਢਾਈ ਢਾਈ ਤਿੰਨ ਤਿੰਨ ਮਹੀਨਿਆਂ ਦੀਆਂ ਆਪਾਂ ਪਹਿਲਾਂ ਘਰ ਵੱਛੀਆਂ ਰੱਖੀਆਂ ਹੋਈਆਂ ਸੀ, ਨਾਲ ਗਾਵਾਂ ਵੀ ਸੀ, ਉਹ ਪਹਿਲਾਂ ਆਪਾਂ ਮਹੀਨਾ ਕੁ ਪਹਿਲਾਂ ਸੇਲ ਕਰਕੇ ਹਟੇ ਆ।
ਠੀਕ ਹੈ।
ਚੀਜ਼ ਚੀਜ਼ ਦੀ ਕੀਮਤ ਆਪਾਂ ਤੋਂ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਦੀਆਂ ਵਧੀਆ ਬਰੀਡਰ ਬੰਦੇ ਤਿੰਨ ਤਿੰਨ ਢਾਈ ਢਾਈ ਮਹੀਨਿਆਂ ਦੀਆਂ ਵੱਛੀਆਂ ਲੈ ਕੇ ਗਏ ਆ ਜੀ।
ਠੀਕ ਹੈ, ਠੀਕ ਹੈ।
ਹਾਂਜੀ
ਇਹਦਾ ਆਪਾਂ ਗੈਸ ਕਿੰਨਾ ਕੁ ਲਾ ਸਕਦੇ ਦੁੱਧ ਵਾਲਾ ਜੀ?
ਵੀਰੇ, ਪੈਂਤੀ ਪਲੱਸ ਹੀ ਇਹਨੇ ਚੱਲਣਾ। ਆਪਣੇ ਕੋਲੇ ਐਡੀ ਕੋਈ ਵੱਛੀ ਸੀ, ਆਪਾਂ ਛਿਆਲੀ ਕਿਲੋ ਸੱਤ ਸੌ ਗ੍ਰਾਮ ਚਵਾ ਕੇ ਦਿੱਤਾ।
ਠੀਕ ਹੈ।
ਵੀਡੀਓ 'ਚ ਆਪਾਂ ਚਾਲੀ ਕਿਲੋ ਦੁੱਧ ਬੋਲਿਆ ਸੀ।
ਹਾਂਜੀ।
ਤਿੰਨ ਟਾਈਮ ਮਿਲਕਿੰਗ ਕਰਵਾਈ ਆ ਉਹਦੀ, ਇੱਕ ਟਾਈਮ ਖਾਲੀ, ਦੋ ਟਾਈਮ ਕੰਡਾ ਮਰਵਾ ਕੇ ਦਿੱਤੀ ਆ ਘਰੋਂ।
ਕਹਿੰਦੇ ਉਹ ਕਹਿਣ ਦੀਆਂ ਗੱਲਾਂ ਨਹੀਂ ਵੀ ਗੱਲ ਹਕੀਕਤ ਦੇ ਵਿੱਚ ਮਿਲੂਗੀ।
ਬਾਈ ਹੁਣ ਜੇ ਆਪਾਂ ਕਹਿ ਦਈਏ ਵੀ ਕੱਲੇ ਇੰਨੇ ਇੰਨੇ ਜਾਂ ਮੁੱਲ ਕਰਕੇ ਵੀ ਇਹ ਐਂ ਤਾਂ ਹੈ ਨਹੀਂ ਵੀ ਆਪਣੇ ਕੋਲ ਖੜੀਆਂ ਰਹਿੰਦੀਆਂ, ਅਕਸਰ ਨੂੰ ਕੋਈ ਬੰਦਾ ਲੈ ਕੇ ਜਾਂਦਾ, ਉਹਨਾਂ ਨੂੰ ਇਹਨਾਂ 'ਚ ਕੁਛ ਨਾ ਕੁਛ ਦਿਸਦਾ ਜੀ, ਪੁਰਾਣੇ ਕਸਟਮਰ ਜੁੜੇ ਵੇ ਆ।
ਲੈ ਚੱਲ। ਠੀਕ ਹੈ, ਜਾਇਜ਼ ਗੱਲ ਆ।
ਤੇ ਇਹ ਵੱਛੀ ਆਪਾਂ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ।
ਸੋ ਬ్రో ਇੱਕ ਗੱਲ ਮੈਂ ਦੱਸਦਾ, ਵੀਰ ਨੇ ਜਿਵੇਂ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਇਸ ਵੱਛੀ ਦਾ ਰੇਟ ਕੀਤਾ, ਪਰ ਸੁਪਨੇ ਤੁਹਾਡੇ ਨੇ ਪੂਰੇ ਕਰਨੇ ਆ। ਮੇਰੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਇਹਦੀ ਕੁਆਲਿਟੀ ਇੰਨੀ ਜ਼ਿਆਦਾ ਆ, ਇੱਕ ਪਚਵੰਜਾ ਰੇਟ ਇਹਨੂੰ ਸੂਟ ਕਰਦਾਗਾ। ਜੇਕਰ ਆਪਾਂ ਇਦਾਂ ਦੀ ਵੱਛੀ ਵੀਰੇ ਆਪਾਂ ਮਾਰਕੀਟ 'ਚ ਘੁੰਮੀਏ, ਮੰਡੀ ਦੇ ਵੈਸੇ ਦੇਖੀਏ ਚੱਲੇ ਹਨਾ, ਉੱਥੇ ਚਲੋ ਮੁੱਲ ਦੋ ਸਵਾ ਦੋ ਕਰਨਾ ਪੈਂਦਾ,
ਬਾਈ ਪਤਾ ਕੀ ਗੱਲ ਆ, ਜਿੱਦੇ ਤਿਆਰ ਹੋ ਗਈ ਨਾ, ਤਿਆਰ ਦਾ ਤੇ ਹਫਤਾ ਦਸ ਦਿਨ ਲੈਂਦੇ ਪਸ਼ੂ ਦਾ ਵੀਹ ਤੀਹ ਹਜ਼ਾਰ ਦਾ ਤਾਂ ਨਾਰਮਲ ਵੱਟਾ ਜੀ, ਮਾਮੂਲੀ ਜਿਹੀ।
ਪੈ ਜਾਂਦਾ ਪੈ ਜਾਂਦਾ। ਕਿਉਂਕਿ ਕਹਿਣ ਦਾ ਭਾਵ ਇਹ ਓਲਾ ਇੱਕ ਤਰ੍ਹਾਂ ਦਾ ਮੰਨ ਕੇ ਚੱਲ ਵੀ ਖੱਦਰ ਭੰਡਾਰੀ ਆ ਜਮਾ, ਵੀ ਵਾਧੇ ਹੀ ਰੇਟ ਵਾਧਾ ਤੁਰਿਆ ਜਾਂਦਾ।
ਬਾਈ ਇਹਨਾਂ ਦੀਆਂ ਇਹਨਾਂ ਦੀਆਂ ਬੱਚੇ ਆ, ਬੱਚੀਆਂ ਦਿੱਤੀਆਂ ਨਾ ਜਿਹੜੀਆਂ, ਉਹਨਾਂ ਦੀ ਵੀ ਕੀਮਤ ਆ ਤਿਆਰ ਹੋ ਕੇ ਗਾਂਹਲੇ ਸੂਏ ਨੂੰ ਇਹਨੇ ਹਾਈਟ ਕਰ ਜਾਣੀ ਆ। ਇਹੋ ਜਿਹੀਆਂ ਬੱਚੀਆਂ ਇਹ ਮੰਨ ਲਓ ਵੀ ਪੰਜਾਹ ਸੱਠ ਕਿਲੋ ਵਾਲੀ ਗਾਂ ਜਾਵੜੀ, ਤੀਜੇ ਸੂਏ ਨੂੰ ਇਹੋ ਜਿਹੀਆਂ ਪਚਵੰਜਾ ਸੱਠ ਨੂੰ ਹੱਥ ਮਾਰਦੀਆਂ ਜਾ ਕੇ ਜੀ।
ਇਹ ਇਹ ਤੋਂ ਮੰਨ ਕੇ ਚੱਲੀਏ ਇਹਦੇ ਸੀਮਨ ਵਗੈਰਾ ਬਾਇਓਡਾਟਾ ਹੈਗਾ ਇਹਦਾ?
ਸਾਰਾ ਡਾਟਾ ਜੀ, ਕਿਉਂਕਿ ਇਦਾਂ ਦੀ ਬੱਚੀ ਹੁਣ ਮੰਨ ਕੇ ਚੱਲੀਏ ਜੇ ਆਪਾਂ ਲੋਕਲ ਇੱਕ ਅੱਧੀ ਮਿਲ ਜੂ, ਹਰੇਕ ਘਰੋਂ ਨਹੀਂ ਜੀ ਮਿਲਦੀਆਂ।
ਨਹੀਂ, ਮਾੜੀ ਹੱਕ ਕੇ ਬਾਰੇ ਨੂੰ ਕਰੀਏ, ਇੱਥੇ ਹੱਕ ਦੇ ਇਹਨੂੰ।
ਹਾਂਜੀ,
ਸੋ ਯਾਰ ਥਣ ਥੁਣ ਕਿਆ ਬਾਤਾਂ ਜਮਾ ਯਾਰ, ਰੇਟ ਵੀ ਮਨ ਦੇ ਵਿੱਚ ਜੇਕਰ ਮੈਂ ਗਾਂ ਲੈਣੀ ਹੋਵੇ, ਇਹ ਗਾਂ ਮੈਨੂੰ ਮਨ ਨੂੰ ਬਹੁਤ ਸੂਟ ਕਰਦੇ ਕਰ ਕਰ ਆਪਾਂ ਇਹ ਕਿੱਤਾ ਨਹੀਂ ਕਰਦਾ ਪਿਆ ਮੈਂ ਇਹ, ਤੇ ਬਹੁਤ ਸਿਲੈਕਟਡ ਪੀਸ ਆ ਜਮਾ। ਜੇਕਰ ਆਪਾਂ ਖੁਦ ਹੀ ਗੱਲ ਕਰੀਏ, ਜਿਵੇਂ ਇਹ ਬੱਚੀ ਹੈਗੀ ਹਨਾ, ਪਹਿਲਾ ਸੂਆ ਸੂੰਦੀ, ਐਡੀ ਛੋਟਾ ਕਾਫ ਹੋਵੇ, ਉਹਦੀ ਕੀਮਤ ਮੇਰੇ ਹਿਸਾਬ ਨਾਲ ਪੰਤਾਲੀ ਪੰਜਾਹ ਹਜ਼ਾਰ ਹੋਊਗੀ।
ਆਰਾਮ ਨਾਲ ਜੀ, ਆਰਾਮ ਨਾਲ। ਆਪਣੇ ਕੋਲ ਬੰਦੇ ਆ ਹੁਣ ਇੱਥੇ ਕਈ ਵੀਰ ਬੱਚੀ ਛੱਡ ਜਾਂਦੇ ਆ ਆਪਾਂ ਨੂੰ ਦਸ ਵੀਹ ਹਜ਼ਾਰ ਦੀ, ਉਹ ਕਹਿੰਦੇ ਤੁਸੀਂ ਰੱਖ ਕੇ ਕਰੋਗੇ। ਆਪਣੇ ਕੋਲੇ ਕਈ ਫਾਰਮਰ ਬੰਦੇ ਇਹੋ ਜਿਹੇ ਜਿਨ੍ਹਾਂ ਨੂੰ ਕਹਿੰਦੇ ਵੀ ਬਾਇਓਡਾਟਾ ਪੂਰਾ ਹੋਵੇ, ਤੀਹ ਤੀਹ ਹਜ਼ਾਰ ਦੀ, ਚਾਲੀ ਚਾਲੀ ਹਜ਼ਾਰ ਦੀ, ਸੈਕਸਰ ਸੀਮੈਂਟ ਦੀ ਪੰਜਾਹ ਪੰਜਾਹ ਹਜ਼ਾਰ ਦੀ, ਕਿਉਂਕਿ ਬੱਚੀ ਨੇ ਧਿਰ ਬੰਨਣੀ ਹੈ ਜੀ ਚੰਗੀ ਨੇ।
ਬੱਚੀ ਵੀ ਲੈ ਲੈਂਦੇ ਆ, ਬੱਚੀ ਲਗੇ।
ਹੁਣ ਆਹ ਦੇਖ ਲਓ, ਆਪਣੀ ਖੀਰੀ ਬੱਚੀ ਆ ਘਰ ਦੀ ਆਪਣੀ, ਤੇਰਾਂ ਚੌਦਾਂ ਮਹੀਨੇ ਉਮਰ ਹੈ ਇਹਦੀ ਤੇ ਪੰਤਾਲੀ ਦਿਨ ਦੀ ਗੱਭਣ ਹੋ ਗਈ।
ਠੀਕ ਹੈ,
ਉਹਨੇ ਦੇਖ ਲਓ ਮੇਰੇ ਇੱਥੋਂ ਤੱਕ ਆਉਂਦੀ ਹੈ, ਜਿੱਦੇ ਤਿਆਰ ਹੋ ਗਈ ਉਦੋਂ ਕੀ ਚੀਜ਼ ਹੋਊਗੀ
ਕਿਆ ਬਾਤ, ਆਪ ਹੀ ਕੀਮਤ ਤਿਆਰ ਹੋ ਜਾਂਦੀ ਆ।
ਆਪੇ ਹੀ ਉਹ ਫਿਰ ਬੱਚੇ ਦੀ ਕੀਮਤ, ਬਰੀਡ ਦੀ ਕੀਮਤ ਪੈਣੀ ਹੈ ਜੀ।
ਤੇ ਜਿਹੜੀਆਂ ਵੀਰੇ ਆਪਾਂ ਅੰਦਰ ਦੇਖੀ ਜਾਂਦੇ ਖੜੀਆਂ ਇਹ?
ਇਹ ਸੂਈਆਂ ਹੋਈਆਂ ਜੀ, ਕਹਿਣ ਦੀ ਗੱਲ ਨਹੀਂ, ਸਾਰੀਆਂ ਹੀ ਦੋ ਦੋ ਦੰਦ ਆ ਬੱਚੀਆਂ।
ਹਾਂਜੀ,
ਇਹ ਵੀ ਆਪਾਂ ਬਾਹਰ ਵੀ ਤਿੰਨ ਦੋਂਦੀਆਂ ਬੱਚੀਆਂ ਦਿਖਾਤੀਆਂ, ਇਹ ਵੀ ਦੋ ਦੰਦ ਆ, ਇਹ ਵੀ ਦੋ ਦੰਦ ਦੀ ਆ ਬੱਚੀ, ਤਾਜੀ ਸੂਈ ਆ ਜੀ।
ਠੀਕ ਹੈ, ਠੀਕ ਹੈ,
ਤੇ ਇਹਨਾਂ ਨੇ ਮੰਨ ਕੇ ਚੱਲੋ ਪੱਚੀ ਪੱਚੀ ਕਿਲੋ ਬੋਲੇ ਚੋਂ ਸਟਾਰਟਿੰਗ ਕਰੀ ਆ, ਠੀਕ ਆ।
ਠੀਕ ਹੈ, ਦੋ ਦੰਦ ਆ।
ਹਾਂ, ਦੋ ਦੰਦ ਦੀ ਆ ਬੱਚੀ ਆ ਜੀ, ਇਹਦੇ ਨਾਲ ਜਰਸੀ ਫੀਮੇਲ ਕਾਫ ਹੈ, ਸੁਬਾਹ ਆਈ ਆ।
ਹਾਂਜੀ, ਠੀਕ ਹੈ,
ਇਹਦੀ ਯਾਨੀ ਮਿਲਕਿੰਗ ਆਪਾਂ ਦਸ ਕੁ ਵਜੇ ਕਰਕੇ ਲੈ ਕੇ ਆਂਦੀ ਆ ਅੱਜ ਜੀ।
ਠੀਕ ਹੈ, ਠੀਕ ਹੈ,
ਇਹ ਚੋਈ ਵੀ ਆ ਤੇ ਇਹਦੇ ਥੱਲੇ ਤੇਈ ਕਿਲੋ ਬੋਲਾ ਹੁਣ ਇਸ ਟਾਈਮ ਰੈਡੀ ਆ ਜੀ।
ਠੀਕ ਹੈ।
ਦੋ ਟਾਈਮ ਚਾਹੇ ਬੰਦਾ ਮਿਲਕਿੰਗ ਕਰ ਲੇ ਜੀ।
ਇਹ ਵੀ ਦੋ ਦੰਦ ਹੀ ਆ।
ਦੋ ਦੰਦ ਇਹ ਓਰੀਜਨਲ ਜੀ, ਆਪਾਂ ਮੋੜ ਕੇ ਲਿਆ ਕੇ ਪੱਟ ਕੇ ਦਿਖਾ ਦਾਂਗੇ ਤੋਰ ਪੁੱਤ।
ਕਹਿੰਦੇ ਆਪਣੀ ਤਸੱਲੀ ਕਰੀ ਵੀ ਆ। ਇਹਦੀ ਦਸ ਵਜੇ ਦੀ ਚਵਾਈ ਇਹਦੀ ਹੋਈ ਵੀ ਆ।
ਹਾਂਜੀ, ਹੁਣ ਇਹ ਤੁਸੀਂ ਦੇਖੋ ਚੱਲਦੀ, ਐਨਾ ਬਾਡੀ weight ਤੇ ਉੱਪਰੋਂ ਫਲੈਟ ਸਰੀਰ ਹੈ ਤੇ ਪੁੜਾ ਤੁਹਾਨੂੰ ਚੌੜਾ ਉੱਪਰੋਂ ਦਿਸ ਰਿਹਾ ਜੀ ਵੀ ਕਿੱਡੇ ਚੌੜੇ ਪਿੱਠ ਪੁੜੇ ਦੀ। ਇਦਾਂ ਦਾ ਸਰੀਰ ਦੂਜਣਾ ਗਾਵਾਂ ਦਾ ਜਾਂ ਪਹਿਲਾਂ ਝੋਟੀਆਂ ਦਾ, ਚੰਗੀਆਂ ਮੱਝਾਂ ਦਾ ਲੱਗਿਆ ਹੁੰਦਾ, ਜਿਹੋ ਜਿਹਾ ਪੁੜਾ ਪੜਾ ਇਕੁਅਲ ਗੈਪ ਤੇ ਐ ਚੌੜਾ ਪੁੜਾ ਪੜਾ ਜੀ, ਤੇ ਚਾਰੇ ਸਟਰੇਟ ਥਣ ਇਹਦੇ ਆ ਜੀ।
ਠੀਕ ਹੈ, ਇਹ ਤੋਂ ਆਪਾਂ ਗੈਸ ਦੁੱਧ ਵਾਲਾ ਕਿੰਨਾ ਕੁ ਲਾ ਸਕਦੇ ਹਾਂ?
ਬਾਈ ਤੀਹ ਪਲੱਸ ਚੱਲੂ ਸੌਖਾ ਜੀ, ਚੌਵੀ ਪੱਚੀ ਕਿਲੋ ਹੁਣ ਬੋਲੇ 'ਚ ਫਿਰਦੀ ਹੈ ਜੀ ਇਹ।
ਠੀਕ ਹੈ, ਬਾਕੀ ਮਗਰ ਜਰਸੀ ਦੀ ਫੀਮੇਲ ਆ ਗਈ।
ਇਹ ਹੁਣ ਤੁਸੀਂ ਇਹ ਮੰਨ ਲਓ ਬਈ ਅੱਗੇ ਵਾਲਾ ਕੰਮ ਤਾਂ ਜਮਾਨਾ ਦਸ ਸਾਲ ਪਹਿਲਾਂ ਵਾਲਾ ਚੱਕਿਆ ਗਿਆ ਵੀ ਵੱਡੇ ਖੁੱਲੇ ਲੇਵੇ ਜੀ, ਨਾ ਹੀ ਉਹ ਆਪਣੇ ਘਰੇ ਕਦੇ ਗਾਂ ਦੇਖਣ ਨੂੰ ਮਿਲੂਗੀ ਵੀ ਜਿਹਦਾ ਖੁੱਚਾਂ ਤੋਂ ਥੱਲੇ ਲੇਵਾ ਹੋਵੇ ਜੀ।
ਠੀਕ ਹੈ, ਠੀਕ ਹੈ, ਕੰਪੈਕਟ ਹਵਾਨੇ ਲਿਆਉਣਾ।
ਫਿਕਸ ਆਰਡਰ ਜੀ, ਕੰਮ ਹੀ ਜਦੋਂ ਬਰੀਡ ਤੇ ਆਪਣੇ ਕੋਲੇ, ਕਿਉਂਕਿ ਡਿਮਾਂਡ ਹੀ ਉਹੇ ਜੀ ਹੈ ਜੀ।
ਆਪਣੇ ਕੋਲੇ ਕਸਟਮਰ ਆਉਂਦਾ ਜਿਹੋ ਜਿਹਾ, ਉਹ ਜਿਹੀ ਡਿਮਾਂਡ ਆ, ਹਰੇਕ ਵੈੜ ਦਾ ਸ਼ਾਈਨਿੰਗ ਵਾਲਾ ਕਲਰ ਮਿਲੂ।
ਕਹਿਣ ਦਾ ਵਾ ਕੱਲਾ ਇੱਕ ਨਫੇ ਤੱਕ ਮਤਲਬ ਨਹੀਂ, ਨਾਲ ਇੱਕ ਸ਼ੌਂਕ ਵੀ ਹੈ ਨਾਲ।
ਸ਼ੌਂਕ ਵੀ ਹੈ ਜੀ ਆਪਾਂ ਨੂੰ, ਮੰਨ ਕੇ ਚੱਲੋ ਆਪਾਂ ਆਪਦਾ ਪ੍ਰੋਜੈਕਟ ਵੀ ਅੱਗੇ ਕਰ ਰਹੇ ਆ। ਫਸਟ ਟਾਈਮਰ ਵੱਛੀ ਆਪਾਂ ਇਹੋ ਜਿਹੀ ਦੋ ਦੰਦ ਪਾਉਣੇ ਆ, ਉਹ ਸਹੀ ਰਵੇ, ਚਾਰ ਦੰਦ ਨਹੀਂ ਤਾਂ ਛੇ ਦੰਦ ਸੈਕੰਡ ਟਾਈਮਰ ਸੂ ਪੈਂਦੀ ਆ। ਉਹ ਆਪਾਂ ਨੂੰ ਚਾਹੇ ਪੰਜਾਹ ਹਜ਼ਾਰ ਨਾਲ ਜੋੜ ਕੇ ਜਾਵੇ, ਅਗਲੇ ਸੂਏ ਨਾਲ ਪੈਸੇ ਵੀ ਜੋੜ ਕੇ ਜਾਊ, ਉਹਨੇ ਦੁੱਧ ਵੀ ਪਾ ਦੇਣਾ ਚੰਗਾ, ਜਿਹੜਾ ਬੱਚਾ ਹੋਇਆ ਉਹ ਵੀ ਕੋਲੇ ਛੱਡ ਜਾਣਾ ਆਪਾਂ ਨੂੰ।
ਇਹਦਾ ਆਪਾਂ ਵੀ ਰੇਟ ਕੀ ਰੱਖਿਆ?
ਰੇਟ ਇਹਦਾ ਜੈਨੂਅਨ ਜਿਹਾ ਜੀ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ।
ਲੈ ਚੱਲ ਵੀ ਅੰਦਰ ਨੂੰ। ਇੱਕ ਲੱਖ ਪੈਂਤੀ ਹਜ਼ਾਰ ਦੀ ਮੂੰਹੋਂ ਦੋ ਦੰਦ ਸੂਈ ਸਵਾਈ।
ਇਹ ਵੇਨਸ ਦੇਖ ਲਓ, ਕੋਈ ਭਲ ਨਹੀਂ, ਦੋਨੇ ਸਾਈਡੋਂ ਨਿਕਲਣੀਆਂ ਸਟਾਰਟ ਹੋ ਗਈਆਂ ਵੱਛੀ ਦੇ। ਤੇ ਅਡਰ ਦੇਖੋ, ਚਾਕਲੀ ਵਾਲਾ ਫਿਕਸ ਕੱਟ ਵਾਲਾ ਅਡਰ ਆ। ਜਦੋਂ ਮੰਨ ਕੇ ਚੱਲੋ ਵੀ ਸ਼ਾਮ ਦੇ ਟਾਈਮ 'ਚ ਹੋਈ ਇਹ, ਦੁੱਧ ਹੋਇਆ ਇਹਦੇ ਥੱਲੇ ਰੈਡੀ ਅਠਾਈ ਤੀਹ ਕਿਲੋ, ਇਹਨੇ ਐਕਸਟਰਾ ਆਰਡੀਨਰੀ ਕੋਈ ਲੱਗਣਾ ਜੀ ਵੈੜ ਨੇ।
ਠੀਕ ਹੈ, ਠੀਕ ਹੈ। ਕਹਿਣ ਦਾ ਭਾਵ ਚੀਜ਼ਾਂ ਲਿਆਉਣ ਕੇ ਲਈ ਕਸਰ ਆਪਾਂ ਨੇ ਛੱਡੀ ਤੇ ਕਹਾ ਰੱਬ ਨੇ ਬਿਊਟੀ ਇਹਨਾਂ ਦੇ ਨਹੀਂ ਛੱਡੀ ਕਸਰ ਕੌਣ ਕਰੀ, ਹਨਾ?
ਵੀਰੇ, ਨਾ ਤਾਂ ਕੋਈ ਹਾਈਟ 'ਚ ਕਮੀ ਆ ਵੀ ਨਿੱਕੀਆਂ ਨਿੱਕੀਆਂ ਨਿਕਲਣਗੀਆਂ ਇੱਥੇ, ਠੀਕ ਆ। ਕੋਈ ਐ ਨਹੀਂ ਵੀ ਇਹਦੇ ਭਾਲ ਗਾ ਵੀ ਭਾਲ ਨਾਲ ਲੇਵਾ ਬਣਾਈ ਫਿਰਦੀ ਆ, ਠੀਕ ਆ।
ਠੀਕ ਹੈ,
ਹੁਣ ਆਹ ਦੋ ਦੰਦ ਬੱਚਾ ਜੀ, ਹਾਈਟ ਕੰਨੀਓ ਨਹੀਂ ਕਮੀ, ਇਹ ਪਾਈਪਰ ਬੁੱਲ ਦੀ ਹੈ ਵੱਛੀ।
ਠੀਕ ਹੈ,
ਆਪਾਂ ਕੁਛ ਵਹਿੜਾਂ ਦੇ ਵਿੱਚ ਰਿਕਾਰਡ ਬੋਲਤੇ ਜਾਨੀ ਹੈ ਸਾਰੀਆਂ ਦੇ ਆ।
ਠੀਕ ਹੈ,
ਤੇ ਇਹਦਾ ਬੀਮਾ ਪੈਂਡਿੰਗ ਸੀ, ਉਹਨਾਂ ਨੇ ਟੈਗ ਲਾ ਲਿਆ ਸੀਗਾ ਵਹਿੜ ਦੇ।
ਠੀਕ ਹੈ,
ਤੇ ਵੱਛੀ ਦਾ ਹੁਣ ਅਡਰ ਦੇਖੋ ਜੀ, ਕੰਪੀਟੀਸ਼ਨ ਲੈਵਲ ਦਾ ਵੱਛੀ ਦਾ ਅਡਰ ਆ।
ਠੀਕ ਹੈ,
ਅਗਾੜੀ ਦੇਖ ਲਓ ਕਿੱਥੋਂ ਧੁੰਨੀ ਕੋਲੋਂ ਸਟਾਰਟ ਹੁੰਦੀ ਹੈ ਵੱਛੀ ਦੀ, ਤੇ ਪਿਛਾੜੀ ਕਿਸੇ ਪਾਸਿਓਂ ਕੋਈ ਕਮੀ ਨਹੀਂ।
ਠੀਕ ਹੈ,
ਹੁਣ ਇਹ ਦੇਖ ਲਓ ਵੀ ਜਦੋਂ ਇਹ ਦੁੱਧ ਤੇ ਚੱਲਦੀ ਹੋਈ, ਇਹਨੂੰ ਚਾਲੀ ਪੰਤਾਲੀ ਦਿਨ ਹੋ ਗਏ ਸੂਈ ਨੂੰ ਜੀ, ਉਹਦੇ ਵੱਛੀ ਕਿਸੇ ਭਰਾ ਦੇ ਖੜੀ ਹੋਈ ਨਾ ਕਿੱਲੇ ਤੇ, ਇਹ ਉਹਦੇ ਦੱਸੂਗੀ।
ਠੀਕ ਹੈ,
ਤੇ ਸੈਕੰਡ ਟਾਈਮਰ ਗੈਸ ਕਰੋ ਵੀ ਇਹਨੇ ਕਿੱਡੀ ਹੋ ਜਾਣਾ। ਹੁਣ ਦੇਖ ਲਓ ਕਿੱਡੀ ਵੱਛੀ ਹਾਈਟ 'ਚ ਹੈਗੀ ਹੈ ਵੱਛੀ ਇਹ।
ਠੀਕ ਹੈ।
ਤੇ ਦੂਜੇ ਸੂਏ ਨੂੰ ਮੰਨ ਕੇ ਚੱਲੋ ਇਹਦੀ ਬਹੁਤ ਜ਼ਿਆਦਾ ਵੱਛੀ ਦੀ ਕੀਮਤ ਹੋਣੀ ਆ।
ਇਹਦਾ ਅੱਜ ਆਪਾਂ ਰੇਟ ਕੀ ਰੱਖਿਆ ਹੈਗਾ?
ਇਹ ਵੱਛੀ ਅੱਜ ਆਪਾਂ ਦੇ ਦਾਂਗੇ ਜੀ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ, ਪੱਚੀ ਕਿਲੋ ਬੋਲੇ ਚ ਆ ਜੀ।
ਠੀਕ ਹੈ, ਇਹ
ਹੁਣ ਦੂਜਾ ਦਿਨ ਅੱਜ ਸੂਈ ਨੂੰ, ਮਰਾਤ ਦੀ ਸੂਈ ਆ ਇਹ
ਠੀਕ ਹੈ, ਠੀਕ ਹੈ। ਲੰਘ ਜੋ ਪੈਂਤੀ ਤੋਂ ਬਾਲਾ ਵੀ ਲਾਉਣੇ।
ਬਾਈ। ਸੌਖਾ ਜੀ, ਸੌਖਾ ਜੀ।
ਠੀਕ ਹੈ,
ਹਾਂ, ਇਹਦੀ ਹਾਈਟ, ਉੱਪਰੋਂ ਪਿੱਠ ਪੁੜੇ ਦੀ ਚੜਾਈ, ਬਾਰੀ ਬਾਰੀ ਆਪਾਂ ਇੱਕ ਗੱਲ ਵੀਡੀਓ 'ਚ ਬੋਲੀ ਜਾਈਏ, ਉਹ ਸਾਹਮਣੇ ਦਿਸ ਹੀ ਰਹੀ ਆ। ਕਿਸੇ 'ਚ ਆਏ ਨਾ ਹੋ ਵੀ ਬੰਦ ਜੀ ਪਿੱਠ ਦੀ ਵਹਿੜ ਆ ਗਈ, ਠੀਕ ਆ, ਜਾਂ ਹਾਈਟ ਕੰਨੀਓ ਮਧਰੀ ਆ ਗਈ, ਜਾਂ ਬਰੀਡ 'ਚ ਕੋਈ ਕੰਪਰੋਮਾਈਜ਼ ਆ ਕਿਸੇ ਵੀ ਵਹਿੜ ਦਾ, ਇਹ ਚੀਜ਼ ਨਾ ਹੋਊਗੀ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਇਹਦੇ ਮਗਰ ਬੱਚਾ ਕੀ ਮੇਲ ਕਾਫ ਆ?
ਇਹਨਾਂ ਦੀ ਉਹਦੇ ਪਹਿਲਣ ਵੱਛੀ ਮਗਰ ਹੀ ਵੱਛੀ ਆ, ਇਹਨਾਂ ਦੋਨਾਂ ਪਹਿਲਣਾ ਮਗਰ ਮੇਲ ਕਾਫ ਆ ਜੀ।
ਠੀਕ ਹੈ,
ਇਹਦੀ ਵੀ ਦੇਖੋ ਪਹਿਲਾਂ ਫੇਸ ਦੀ ਬਿਊਟੀ ਵੱਛੀ ਦੀ, ਫਿਰ ਇਹਦੀ ਹਾਈਟ ਦੇਖੋ ਵੱਛੀ ਦੀ ਕਿੱਡੀ ਵੱਡੀ ਹੈ ਜੀ।
ਠੀਕ ਹੈ,
ਤੇ ਅਡਰ ਦੇਖੋ, ਕੰਪੈਕਟ ਫਿਕਸ ਅਡਰ, ਜਿਹੜਾ ਇਸ ਟਾਈਮ ਦੀ ਜਨਰੇਸ਼ਨ ਭਾਲ ਰਹੀ ਹੈ ਜੀ ਵੱਛੀਆਂ ਦਾ।
ਠੀਕ ਹੈ।
ਹਾਂਜੀ, ਉੱਪਰੋਂ ਫਲੈਟ ਦੇਖੋ ਸਰੀਰ ਜਾ ਰਿਹਾ।
ਸੋ ਕਹਿ ਕਹਿਣ ਦਾ ਭਾਵ ਜਿਹੜੀਆਂ ਅੱਜ ਆਪਾਂ ਗਾਵਾਂ ਦਿਖਾਉਂਦੇ ਪਏ ਆ ਖੁਸ਼ਦੀਪ ਦੇ ਘਰੇ ਖੜੀਆਂ, ਜਿੱਦਾਂ ਦਾ ਆਪਣੇ ਫਾਰਮਰ ਵੀਰਾਂ ਦਾ ਸੁਪਨਾ ਗਾ, ਉਹ ਸੁਪਨੇ ਦੇ ਮੱਦੇਨਜ਼ਰ ਰੱਖਦੇ ਗਾਵਾਂ ਖਰੀਦੀਆਂ ਆਪਾਂ।
ਰਾਜੂ ਤਾਂ ਆਹ ਦੇਖੋ, ਜਦੋਂ ਗਰਦਨ ਚੱਕ ਕੇ ਖੜਦੀ ਆ ਨਾ ਜੀ, ਜਿਵੇਂ ਕੰਪੀਟੀਸ਼ਨ 'ਚ ਲੈ ਕੇ ਘੁਮਾਈ ਜਾਂਦੇ ਹੁੰਦੇ ਆ ਵੱਛੀਆਂ ਨੂੰ, ਉਸ ਤਰ੍ਹਾਂ ਦਾ ਭੁਲੇਖਾ ਪਾਉਂਦੀਆਂ। ਇਹ ਹਜੇ ਤਾਂ ਮੰਨ ਕੇ ਚੱਲੋ ਆਪਣੇ ਕੋਲ ਤਾਂ ਤਾਜ਼ੀਆਂ ਜੀ।
ਠੀਕ ਹੈ,
ਆਹੀ ਵਹਿੜਾਂ ਜਦੋਂ ਭਲ ਭੁਲ ਇੱਥੋਂ ਲਾ ਕੇ ਕੱਟ ਕੱਢਣ ਲੱਗ ਗਈਆਂ, ਪੂਰੇ ਬੇਨਸ ਬੂਨਸ ਕੱਢਣ ਲੱਗ ਗਈਆਂ, ਆ ਚੀਜ਼ਾਂ ਵੀ ਘਰੇ ਖੜੀਆਂ ਸੋਹਣੀਆਂ ਲੱਗਦੀਆਂ।
ਠੀਕ ਹੈ,
ਆਪਾਂ ਦੋ ਸੂਏ ਪੀ ਕੇ ਵੇਚਣੀ ਵੀ ਆ ਜੀ, ਇਹ ਚੀਜ਼ ਵਿਕਦੀ ਵੀ ਦਸਾਂ ਮਿੰਟਾਂ 'ਚ ਆ,
ਠੀਕ ਹੈ, ਠੀਕ ਹੈ। ਕਹਿੰਦਾ ਸੋਨਾ ਤਾਂ ਜਦੋਂ ਮਰਜ਼ੀ ਵੇਚ ਲਓ, ਠੀਕ ਹੈ, ਪਰ ਲੈਣ ਲੱਗੇ ਚੌਵੀ ਕੈਰਟ ਲੈ ਲਓ ਜਮਾ, ਹਨਾ?
ਜਦੋਂ ਮਰਜ਼ੀ ਜੀ। ਹਾਂਜੀ, ਇਹ ਹੁਣ ਪੱਚੀ ਕਿਲੋ ਬੋਲੇ ਚ ਆ ਜੀ, ਤੇ ਇਹ ਆਪਾਂ ਵੱਛੀ ਦੇ ਦਾਂਗੇ ਇੱਕ ਲੱਖ ਤੀਹ ਹਜ਼ਾਰ ਰੁਪਏ ਦੀ। ਹੁਣ ਆਪਾਂ ਇਹ ਮੰਨ ਕੇ ਚੱਲੋ ਬਈ ਲੱਖ ਲੱਖ ਰੁਪਏ ਦੀ ਇੱਕ ਪੰਜ ਦਸ ਦੀ ਨਾਰਮਲ ਗਾਂ ਹੋਈ ਪਈ ਹੈ ਜੀ, ਪੈਸੇ ਦਸ ਵੀਹ ਹਜ਼ਾਰ ਦਾ ਫਰਕ ਆ, ਤੇ ਤੁਸੀਂ ਲੈ ਕੇ ਵੀ ਇੱਕ ਤਰ੍ਹਾਂ ਦੀ ਚੌਵੀ ਕੈਰਟ ਟੂ ਵੀ ਚੱਲੇ ਹੋ, ਤੇ ਜਿਹ 'ਚ ਕੋਈ ਨਾ ਬਰੀਡ ਵਾਈਜ਼ ਕੰਪਰੋਮਾਈਜ਼ ਆ, ਨਾਲੇ ਆਪਾਂ ਅਗਲੇ ਸੂਏ ਵੇਚਣੀ ਆ ਜਾਂ ਦੋ ਸੂਏ ਪੀਣੇ ਆ, ਆਪਾਂ ਪੀ ਵੀ ਸਕਦੇ ਆ ਜੀ।
ਹੋਈ ਵੀ ਹੈ ਜਮਾ। ਹਾਂਜੀ ਹਾਂਜੀ, ਠੀਕ ਹੈ। ਅੱਗੇ ਇਹਦੇ ਨਾਲ ਵਹਿੜ ਆ ਗਈ ਖੜੀ।
ਇਹ ਸੈਕੰਡ ਟਾਈਮਰ ਆ ਜੀ, ਤੇ ਇਸ ਟਾਈਮ ਇਹ ਮੰਨ ਕੇ ਚੱਲੋ ਤੇਤੀ ਚੌਂਤੀ ਕਿਲੋ ਦੁੱਧ ਚ ਆ ਗਈ ਹੁਣ ਇਹ।
ਹਾਂਜੀ, ਠੀਕ ਹੈ,
ਇਹਨੂੰ ਤਿੰਨ ਦਿਨ ਹੋ ਗਏ ਸੂਈ ਨੂੰ। ਇਹਦੇ ਵੇਨਸ ਦੇਖ ਲਓ, ਬੈਕ ਸਾਈਡ ਤੇ ਵੀ ਅਗਾੜੀ ਤੇ ਵੀ, ਬਹੁਤ ਟੌਪ ਦੀਆਂ ਵੈੜ ਦੇ, ਤੇ ਪੁੜੇ ਪਾੜੇ ਦੀ ਚੜਾਈ, ਇਹ ਵੀ ਬਹੁਤ ਚੰਗੀ ਵੱਛੀ ਆ ਜੀ।
ਠੀਕ ਹੈ, ਠੀਕ ਹੈ, ਠੀਕ। ਇਹਦੇ ਮਗਰ ਮੇਲ ਆ ਗਿਆ, ਹਨਾ?
ਇਹਦੇ ਮਗਰ ਮੇਲ ਕਾਫਾ, ਅਗਾੜੀ ਗੂੜੀ ਚ ਵੀ ਵੇਨਸ ਦੀ ਭਰਮਾਰ ਆ, ਬਹੁਤ ਚੰਗੀ ਵੱਛੀ ਆ। ਸਰੀਰ ਸਰੂਰ ਦੀ ਕਿਸੇ ਪਾਸਿਓਂ ਬਰੀਡ ਵਾਈਜ਼ ਆਪਣੀ ਕਿਸੇ ਵੈੜ ਚ ਕੋਈ ਕੰਪਰੋਮਾਈਜ਼ ਨਾ ਹੋਊਗਾ ਜੀ।
ਕਹਿਣ ਦਾ ਭਾਵ ਇਹ ਬੈਠ ਚਾਹੇ ਵੀਰ ਕੋਲ ਮਸ਼ੀਨ ਹੈ ਨਹੀਂ, ਉਹ ਵੀ ਲੈ ਸਕਦਾ, ਹੱਥੀ ਚਵਾਈ ਚੋਂ।
ਸਾਰੇ ਬੰਦੇ ਲੈ ਸਕਦੇ ਆ ਜੀ। ਦੋ ਵੈੜਾਂ ਇੱਧਰ ਆਪਣੇ ਕੋਲ ਹੋਰ ਸੂਈਆਂ ਹੋਈਆਂ ਖੜੀਆਂ ਹੋਈਆਂ ਇੱਧਰ ਨਾਲ ਦੇ ਬਰਾਂਡੇ 'ਚ ਹੀ, ਤੇ ਇਹ ਵੈੜ ਦੇ ਮਗਰ ਫੀਮੇਲ ਕਾਫ ਆ ਜੀ।
ਠੀਕ ਹੈ, ਠੀਕ ਹੈ,
ਤੇ ਇਹ ਵੈੜ ਆ ਗਈ ਆਪਣੇ ਕੋਲੇ ਹਲਕੀ ਜੀ ਕ੍ਰਾਸ ਬਰੀਡ, ਇਹ ਵੀ ਆਪਾਂ ਆਪਣੇ ਰਿਸ਼ਤੇਦਾਰਾਂ ਦੀ ਸੇਲ ਹੋਣੀ ਆਈ ਵੀ ਆ।
ਠੀਕ ਹੈ,
ਤੇ ਇਹਦੇ ਵੀ ਆਪਾਂ ਕਹਿ ਕੇ ਵਧੀਆ ਸੀਮਨ ਭਰਵਾਇਆ ਸੀਗਾ ਅਰਮਾਡਾ ਦੇ ਨੇ, ਫੀਮੇਲ ਦਿੱਤੀ ਆ ਬਹੁਤ ਟੌਪ ਦੀ।
ਠੀਕ ਹੈ, ਠੀਕ ਹੈ,
ਹਾਂਜੀ, ਤੇ ਪਹਿਲੇ ਸੂਏ ਦਾ ਇਹਦਾ ਅਠਾਈ ਤੀਹ ਕਿਲੋ ਦਾ ਦੁੱਧ ਦਾ ਰਿਕਾਰਡ ਆ, ਤੇ ਇਹ ਵੈੜ ਆਪਾਂ ਦੇ ਦਾਂਗੇ ਇੱਕ ਲੱਖ ਤੀਹ ਹਜ਼ਾਰ ਰੁਪਏ ਦੀ।
ਠੀਕ ਹੈ,
ਰਾਜੂ ਇਹਨੂੰ ਖੋਲੀ।
ਠੀਕ ਹੈ।
ਤੇ ਆਹ ਵੈੜ ਸੈਕੰਡ ਟਾਈਮਰ ਆ ਜੀ, ਕੱਲ ਸੁਬਾਹ ਦੀ ਸੂਈ ਆ, ਤੇ ਅਠਾਈ ਕਿਲੋ ਬੋਲੇ ਚੋਂ ਸਟਾਰਟਿੰਗ ਇਹਦੀ ਸਤਾਈ ਅਠਾਈ ਕਿਲੋ ਚੋਂ ਜੀ ਹੁਣ।
ਬੱਚਾ ਕੀ ਆ ਗਿਆ?
ਇਹਦੇ ਨਾਲ ਮੇਲ ਕਾਫ ਆ ਜੀ, ਛੇ ਦੰਦ ਆ।
ਠੀਕ ਹੈ,
ਇਹ ਹੁਣ ਚੱਲਦੀ ਹੋਈ ਦੇਖਿਓ ਇਹਦੀ ਬਰੀਕੀ, ਇਹਦਾ ਪਿੱਠ ਪੁੜਾ, ਅਡਰ ਦੀ ਅਗਾੜੀ ਪਛਾੜੀ ਚੜਾਈ, ਕੋਈ ਇਹ ਚ ਭਲ ਨਹੀਂ।
ਠੀਕ ਹੈ,
ਬੇਂਸ ਹੁਣੇ ਵੀ ਬੈਕ ਸਾਈਡ ਤੇ ਵੀ ਅਗਾੜੀ ਪਛਾੜੀ ਤੇ ਇਹ ਦਿਖਾ ਰਹੀ ਹੈ ਜੀ।
ਠੀਕ ਹੈ। ਕਿੰਨੇ ਕੁ ਸਟਾਰਟਿੰਗ ਕਰਿਆ ਦੁੱਧ ਇਹਨੇ?
ਬਾਈ ਹੁਣ ਸਤਾਈ ਅਠਾਈ ਕਿਲੋ ਚੋਂ ਸਟਾਰਟਿੰਗ ਆ ਜੀ, ਸੌਖਾ ਜੇ ਚਾਲੀ ਕਿਲੋ ਦੁੱਧ ਚਵਾ ਦੂ ਵੈੜ।
ਠੀਕ ਹੈ, ਠੀਕ ਹੈ,
ਬਾਕੀ ਮਿਲਕ ਵੇਨ ਦੇਖ ਲਓ ਇਹਦੇ ਤੇ, ਖੜਾਈ ਇੱਥੇ ਖੜਾਈ ਰੱਖ, ਤੇ ਹਾਈਟ weight ਦੇਖ ਲਓ ਅਗਾੜੀ ਵੈੜ ਦੀ ਜੀ। ਸਾਰੀਆਂ ਚੀਜ਼ਾਂ ਯਾਨੀ ਬਰੀਡ ਵਾਈਜ਼ ਆਪਾਂ ਤੁਹਾਨੂੰ ਦੱਸ ਕੇ ਹਟੇ ਆ ਵੀ ਬਰੀਡ ਵਾਈਜ਼ ਆਪਣੇ ਐਨੀਮਲ 'ਚ ਕੋਈ ਕੰਪਰੋਮਾਈਜ਼ ਨਾ ਆਊਗਾ।
ਠੀਕ ਹੈ, ਠੀਕ ਹੈ, ਠੀਕ ਹੈ। ਅੱਜ ਆਪਾਂ ਲਗਭਗ ਦਿਖਾਤੇ, ਮੈਂ ਕਹਿੰਦਾ ਦਸ ਗਿਆਰਾਂ ਨਗ ਕਵਰ ਕਰਕੇ ਦਿਖਾਤੇ, ਹਨਾ?
ਹਾਂਜੀ ਹਾਂਜੀ,
ਤੇ ਆਪਣਾ ਮੰਨ ਕੇ ਚੱਲ ਵੀ ਜਿੰਨੀਆਂ ਗੱਲਾਂ ਕਹਿੰਦੇ ਜੈਨੂਅਨ ਵੀਰ ਕੋਲੇ ਆਊਗਾ ਤਾਂ ਉਹਦੇ ਗੱਲ ਨਜ਼ਾਰੇਦਾਰ ਵੱਜੂਗੀ ਜਮਾਂ।
ਬਰੀਡ ਵਾਈਜ਼ ਨਾ ਕੋਈ ਬੰਦਾ ਆਪਾਂ ਨੂੰ ਆ ਕੇ ਕਹੂਗਾ ਵੀ ਸਾਨੂੰ ਬਰੀਡ ਨਹੀਂ ਦੇਖਣ ਨੂੰ ਮਿਲੀ ਜੀ। ਚਲੋ ਰੇਟ ਆਪਦੇ ਮਨ ਭਾਉਂਦਾ ਹੁੰਦਾ ਅਗਲੇ ਦਾ ਜੀ, ਉਹ ਜਿਹੋ ਜਿਹਾ ਅਗਲੇ ਨੇ ਇਨਵੈਸਟ ਕਰਨਾ ਉਹ ਅਗਲੇ ਤੇ ਡਿਪੈਂਡ ਆ।
ਠੀਕ ਹੈ, ਠੀਕ ਹੈ,
ਯਾਨੀ ਕੋਈ ਬਰੀਡ ਵਾਈਜ਼ ਨਾ ਆਪਣੇ ਐਨੀਮਲ ਨੂੰ ਕਹੂਗਾ ਵੀ ਹਾਂ ਹੈ ਨਹੀਂ ਸੀ, ਵੀ ਉਹੀ ਕਹੀ ਜਾਂਦੇ ਆ ਕਿ ਦੋ ਲਗਾਈਆਂ ਦਾ, ਉਹ ਚੀਜ਼ ਦਾ ਕੋਈ ਲਾਂਭਾ ਨਾ ਦਊਗਾ ਵੀ ਜਾਂ ਕੋਈ ਲੰਬੇ ਲੇਵੇ ਵਾਲੀ ਗਾਂ ਹੋਊਗੀ ਇੱਥੇ ਟੁੱਟਵੇਂ ਹਵਾਨੇ ਵਾਲੀ, ਉਹ ਵੀ ਹਾਂ ਕੋਈ ਮਸਟੈਰਸ ਦਾ ਘਰ ਰੱਖੀ ਬੈਠੇ ਹੋਵਾਂਗੇ ਆਪਾਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਤੇ ਨੰਬਰ ਐਡਰੈਸ ਬੋਲ ਦਿਓ ਇੱਕ ਵਾਰੀ।
ਨੰਬਰ ਆਪਣਾ ਪਚੱਤਰ ਦੋ ਸੌ ਉਣਹੱਤਰ ਜੀ, ਪਚੱਤਰ ਛੇ ਸੌ ਚਾਰ, ਚੁਰਾਨਵੇਂ ਛੇ ਸੌ ਤੀਹ, ਪਚਾਨਵੇਂ ਛੇ ਸੌ ਚਾਰ। ਪਿੰਡ ਆਪਣਾ ਸੈਦੋਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਡਿਸਟ੍ਰਿਕਟ ਮੋਗਾ ਜੀ। ਨਿਹਾਲ ਸਿੰਘ ਵਾਲੇ ਤੋਂ ਵੀ ਸੱਤ ਕਿਲੋਮੀਟਰ ਆ ਪਿੰਡ ਆਪਣਾ, ਤੇ ਭਦੌੜ ਤੋਂ ਵੀ ਸੱਤ ਕਿਲੋਮੀਟਰ ਆ। ਅਲਕਣੇ ਵਾਲੀ ਸੜਕ ਤੇ ਜੀ ਪਾਰਕ ਦੇ ਸਾਹਮਣੇ ਆਪਣਾ ਡੇਅਰੀ ਫਾਰਮ ਆ।
ਠੀਕ ਹੈ। ਸੋ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਚੈਨਲ ਦਾ।
ਹਾਂਜੀ।